ਫਰਵਰੀ ਉੱਨੀ ਸੌ ਪੰਤਾਲੀ, ਇੱਕ ਜਗ੍ਹਾ ਵਿਸ਼ਵ ਦੀਆਂ ਤਿੰਨ ਮੁੱਖ ਸ਼ਕਤੀਆਂ ਇਕੱਠੀਆਂ ਹੁੰਦੀਆਂ ਨੇ ਤੇ ਕੁਝ ਬਹੁਤ ਅਹਿਮ ਫੈਸਲੇ ਕਰਦੀਆਂ ਨੇ, ਜਿਨ੍ਹਾਂ ਵਿੱਚ ਖਾਲਸਾ ਰਾਜ ਦੀ ਵੀ ਗੱਲ ਕੀਤੀ ਗਈ ਸੀ। ਕਿਸ ਦੇਸ਼ ਨੇ ਖਾਲਸਾ ਰਾਜ ਦੀ ਗੱਲ ਕੀਤੀ ਤੇ ਇਹ ਤਿੰਨ ਮੁੱਖ ਸ਼ਕਤੀਆਂ ਕਿਹੜੀਆਂ ਸਨ, ਆਓ ਦੱਸੀਏ। ਵਰਲਡ ਵਾਰ ਟੂ ਯਾਨੀ ਕਿ ਦੂਸਰੇ ਵਿਸ਼ਵ ਯੁੱਧ ਤੋਂ ਬਾਅਦ ਤਹਿਰਾਨ ਵਿੱਚ ਇੱਕ ਮੀਟਿੰਗ ਹੁੰਦੀ ਹੈ ਜਿਸ ਨੂੰ ਯਾਲਟਾ ਸੰਧੀ ਦਾ ਨਾਮ ਦਿੱਤਾ ਗਿਆ ਸੀ, ਜਿਸ ਵਿੱਚ ਵਿਸ਼ਵ ਦੀਆਂ ਤਿੰਨ ਮੁੱਖ ਸ਼ਕਤੀਆਂ ਇੰਗਲੈਂਡ, ਅਮਰੀਕਾ ਤੇ ਰੂਸ ਸ਼ਾਮਿਲ ਸਨ। ਇਸ ਸੰਧੀ ਵਿੱਚ ਇਹਨਾਂ ਤਿੰਨੇ ਦੇਸ਼ਾਂ ਦੇ ਰਾਸ਼ਟਰਪਤੀ ਸ਼ਾਮਿਲ ਹੋਏ ਸਨ ਤੇ ਕੁਝ ਅਹਿਮ ਮੁੱਦਿਆਂ ਤੇ ਗੱਲਬਾਤ ਕੀਤੀ ਗਈ ਸੀ। ਇਹ ਬੈਠਕ ਯਾਲਟਾ ਦੇ ਵਿੱਚ ਇੱਕ ਰਾਜ ਭਵਨ ਵਿੱਚ ਹੋਈ ਸੀ। ਇਸ ਸੰਧੀ ਦੌਰਾਨ ਦੁਨੀਆ ਵਿੱਚ ਇੱਕ ਨਵਾਂ ਆਰਡਰ ਲੈ ਕੇ ਆਉਣ ਅਤੇ ਨਵਾਂ ਦੇਸ਼ ਬਣਾਉਣ ਸੰਬੰਧੀ ਵਿਚਾਰਾਂ ਹੋਈਆਂ ਸਨ। ਇਸ ਸੰਧੀ ਦੌਰਾਨ ਇਹ ਵੀ ਤੈਅ ਹੋਇਆ ਸੀ ਕਿ ਇਹ ਤਿੰਨੇ ਦੇਸ਼ ਕਦੇ ਵੀ ਇੱਕ ਦੂਜੇ ਤੇ ਹਮਲਾ ਨਹੀਂ ਕਰਨਗੇ, ਬਲਕਿ ਇਕਜੁੱਟ ਹੋ ਕੇ ਨਾਜ਼ੀਆਂ ਵਿਰੁੱਧ ਲੜਨਗੇ। ਜਦੋਂ ਤਹਿਰਾਨ ਵਿੱਚ ਇਹ ਸੰਧੀ ਚੱਲ ਰਹੀ ਸੀ ਤਾਂ ਕੁਝ ਸਿੱਖ ਫੌਜੀ ਵੀ ਇਸ ਵਿੱਚ ਸ਼ਾਮਿਲ ਹੋਏ ਸਨ। ਇਸ ਮੀਟਿੰਗ ਦੌਰਾਨ ਅਲੱਗ ਦੇਸ਼ ਬਣਾਉਣ ਦੀ ਵੀ ਗੱਲ ਰੱਖੀ ਗਈ ਸੀ। ਜਦੋਂ ਇਹ ਮੀਟਿੰਗ ਸਮਾਪਤ ਹੋਈ ਤਾਂ ਉੱਥੇ ਮੌਜੂਦ ਬ੍ਰਿਟਿਸ਼ਰਸ ਵੱਲੋਂ ਇਹ ਗੱਲ ਕਹੀ ਗਈ ਸੀ ਕਿ ਸਾਨੂੰ ਦੁੱਖ ਹੈ ਕਿ ਸਿੱਖਾਂ ਦਾ ਕੁਝ ਨਹੀਂ ਬਣ ਪਾਇਆ, ਪਰ ਆਉਣ ਵਾਲੇ ਸਮੇਂ ਵਿੱਚ ਸਿੱਖਾਂ ਲਈ ਜ਼ਰੂਰ ਸੋਚਿਆ ਜਾਵੇਗਾ ਤੇ ਇਹਨਾਂ ਦਾ ਆਪਣਾ ਇੱਕ ਅਲੱਗ ਤੋਂ ਦੇਸ਼ ਹੋਵੇਗਾ। ਪਰ ਸੰਨ ਦੋ ਹਜ਼ਾਰ ਸੱਤ ਦੇ ਵਿੱਚ ਦੇਸ਼ਾਂ ਦੀ ਇੱਕ ਮੀਟਿੰਗ ਹੋਈ ਜਿਸ ਦੌਰਾਨ ਰੂਸ ਦੇ ਰਾਸ਼ਟਰਪਤੀ ਪੁਤਿਨ ਨੇ ਕਿਹਾ ਸੀ ਕਿ ਯਾਲਟਾ ਸੰਧੀ ਦੌਰਾਨ ਉਹਨਾਂ ਨੂੰ ਬਣਦਾ ਹੱਕ ਨਹੀਂ ਮਿਲਿਆ। ਯਾਲਟਾ ਸੰਧੀ 'ਚ ਇਹ ਤੈਅ ਹੋਇਆ ਸੀ ਕਿ ਭਾਰਤ ਦੀ ਆਜ਼ਾਦੀ ਤੋਂ ਬਾਅਦ ਭਾਰਤ ਦਾ ਪੀਐਮ ਜਵਾਹਰ ਲਾਲ ਨਹਿਰੂ ਨੂੰ ਬਣਾਇਆ ਜਾਵੇਗਾ ਤੇ ਭਾਰਤ ਰੂਸ ਨਾਲ ਮਿਲ ਕੇ ਕੰਮ ਕਰੇਗਾ, ਜਦਕਿ ਪਾਕਿਸਤਾਨ ਅਮਰੀਕਾ ਨਾਲ ਰਹੇਗਾ। ਇਸ ਤੋਂ ਪਹਿਲਾਂ ਦੋ ਵਾਰ ਸਿੱਖ ਰਾਜ ਕਾਇਮ ਹੋ ਚੁੱਕਿਆ ਹੈ, ਪਹਿਲਾ ਬਾਬਾ ਬੰਦਾ ਸਿੰਘ ਬਹਾਦਰ ਸਮੇਂ ਤੇ ਦੂਜਾ ਮਹਾਰਾਜਾ ਰਣਜੀਤ ਸਿੰਘ ਸਮੇਂ। ਪਰ ਸ਼ੇਰੇ ਪੰਜਾਬ ਦੇ ਸਮੇਂ ਸਿੱਖਾਂ ਦੇ ਭੇਸ ਵਿੱਚ ਮਿਲੇ ਗੱਦਾਰਾਂ ਨੇ ਸਿੱਖ ਰਾਜ ਨੂੰ ਖਤਮ ਕਰ ਦਿੱਤਾ ਸੀ, ਜਿਸ ਤੇ ਅਸੀਂ ਵੀਡੀਓ ਬਣਾ ਚੁੱਕੇ ਹਾਂ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿਵੇਂ ਗਿਆ ਤੇ ਸਿੱਖੀ ਭੇਸ ਵਿੱਚ ਲੁਕੇ ਗੱਦਾਰਾਂ ਨੇ ਆਪਣੀ ਕੌਮ ਨਾਲ ਗੱਦਾਰੀਆਂ ਕਿਵੇਂ ਕੀਤੀਆਂ, ਜਿਸ ਨੂੰ ਤੁਸੀਂ ਆਈ ਬਟਨ ਤੇ ਕਲਿੱਕ ਕਰਕੇ ਵੇਖ ਸਕਦੇ ਹੋ। ਪਰ ਜੇ ਅੱਜ ਦੀ ਗੱਲ ਕਰੀਏ ਤਾਂ ਮੁੜ ਤੋਂ ਯਾਲਟਾ ਟੂ ਸੰਧੀ ਦੀ ਗੱਲ ਚੱਲ ਰਹੀ ਹੈ, ਜਿਸ ਵਿੱਚ ਪਹਿਲਾਂ ਰੂਸ ਦੁਆਰਾ ਯਾਲਟਾ ਟੂ ਦੀ ਗੱਲ ਕੀਤੀ ਗਈ ਸੀ, ਪਰ ਹੁਣ ਅਮਰੀਕਾ ਵੀ ਯਾਲਟਾ ਟੂ ਸੰਧੀ ਦੀ ਗੱਲ ਕਰ ਰਿਹਾ ਹੈ। ਸੁਣਨ 'ਚ ਇਹ ਵੀ ਆ ਰਿਹਾ ਹੈ ਕਿ ਯਾਲਟਾ ਟੂ ਸੰਧੀ ਦਾ ਸਮਾਂ ਦੋ ਹਜ਼ਾਰ ਤੀਹ ਦੇ ਨੇੜੇ ਤੇੜੇ ਦਾ ਹੈ, ਜਿਸ ਵਿੱਚ ਸਿੱਖਾਂ ਦੀ ਵੀ ਗੱਲ ਕੀਤੀ ਜਾਵੇਗੀ, ਕਿਉਂਕਿ ਅੱਜ ਦੇ ਸਮੇਂ ਦੌਰਾਨ ਸਿੱਖ ਸਾਰੀ ਦੁਨੀਆ ਵਿੱਚ ਫੈਲ ਚੁੱਕੇ ਨੇ ਤੇ ਵੱਡੇ ਵੱਡੇ ਦੇਸ਼ਾਂ ਦੇ ਵੱਡੇ ਵੱਡੇ ਅਹੁਦਿਆਂ ਤੇ ਬਿਰਾਜਮਾਨ ਹਨ, ਜਿਨ੍ਹਾਂ ਵਿੱਚ ਅਮਰੀਕਾ, ਇੰਗਲੈਂਡ, ਆਸਟ੍ਰੇਲੀਆ, ਕੈਨੇਡਾ ਤੇ ਰਸ਼ੀਆ ਸ਼ਾਮਿਲ ਹਨ। ਤੇ ਸਾਰੇ ਦੇਸ਼ਾਂ ਦੇ ਵੱਡੇ ਵੱਡੇ ਲੀਡਰ ਸਿੱਖਾਂ ਦੀ ਦਲੇਰੀ ਅਤੇ ਕਾਬਲੀਅਤ ਨੂੰ ਮੰਨਦੇ ਹਨ ਤੇ ਸਿੱਖਾਂ ਨੇ ਆਪਣੀ ਮਿਹਨਤ ਅਤੇ ਕਾਬਲੀਅਤ ਨਾਲ ਵੱਡੇ ਵੱਡੇ ਅਹੁਦਿਆਂ ਤੇ ਵੱਡੀਆਂ ਵੱਡੀਆਂ ਕੰਪਨੀਆਂ ਵਿੱਚ ਆਪਣੀ ਖਾਸ ਜਗ੍ਹਾ ਬਣਾਈ ਹੋਈ ਹੈ। ਸਿੱਖਾਂ ਕੋਲ ਹੁਣ ਇੰਨੀ ਪਾਵਰ ਹੈ ਕਿ ਉਹ ਆਪਣੇ ਅਲੱਗ ਦੇਸ਼ ਦੀ ਗੱਲ ਕਰ ਸਕਦੇ ਹਨ। ਜੇਕਰ ਪੁਰਾਣੇ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਖਾਲਸਾ ਰਾਜ ਦੇ ਇੱਕ ਰੁਪਿਆ ਗਿਆਰਾਂ ਡਾਲਰਾਂ ਦੇ ਬਰਾਬਰ ਹੁੰਦਾ ਸੀ। ਤਾਂ ਹੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਵੱਡੇ ਵੱਡੇ ਦੇਸ਼ਾਂ ਦੇ ਅੰਗਰੇਜ਼ ਅਫਸਰ ਪੰਜਾਬ ਵਿੱਚ ਨੌਕਰੀਆਂ ਕਰਨ ਲਈ ਆਉਂਦੇ ਸਨ, ਪਰ ਅੱਜ ਇੱਕ ਡਾਲਰ ਲਗਭਗ ਪਚਾਸੀ ਰੁਪਿਆਂ ਦਾ ਹੋ ਚੁੱਕਿਆ ਹੈ, ਜਿਸ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅਸੀਂ ਕਿੰਨਾ ਕੁਝ ਗਵਾਇਆ ਹੈ। ਆਜ਼ਾਦੀ ਤੋਂ ਪਹਿਲਾਂ ਪੰਜਾਬ ਆਰਥਿਕ ਪੱਖੋਂ ਬਹੁਤ ਮਜ਼ਬੂਤ ਸੀ, ਪਰ ਸੋਚੀ ਸਮਝੀ ਸਾਜ਼ਿਸ਼ ਤਹਿਤ ਸਿੱਖਾਂ ਨੂੰ ਆਰਥਿਕ ਤੌਰ ਤੇ ਕਮਜ਼ੋਰ ਕੀਤਾ ਗਿਆ। ਤੁਹਾਨੂੰ ਪਤਾ ਹੀ ਹੈ ਕਿ ਨੱਬੇ ਪਰਸੈਂਟ ਕੁਰਬਾਨੀਆਂ ਦੇਸ਼ ਦੀ ਆਜ਼ਾਦੀ ਲਈ ਪੰਜਾਬੀਆਂ ਨੇ ਦਿੱਤੀਆਂ, ਪਰ ਭਾਰਤੀ ਸਰਕਾਰ ਨੇ ਹਮੇਸ਼ਾ ਪੰਜਾਬੀਆਂ ਨਾਲ ਧੋਖਾ ਕੀਤਾ, ਜੋ ਅੱਜ ਤੱਕ ਜਾਰੀ ਹੈ, ਜਿਸ ਨੂੰ ਅਸੀਂ ਕਿਸਾਨੀ ਅੰਦੋਲਨ ਨਾਲ ਜੋੜ ਕੇ ਵੀ ਵੇਖ ਸਕਦੇ ਹਾਂ। ਤੇ ਇਸ ਦੇ ਤਹਿਤ ਜੇਕਰ ਸਾਰੀਆਂ ਕੜੀਆਂ ਨੂੰ ਜੋੜ ਕੇ ਵੇਖਿਆ ਜਾਵੇ ਤਾਂ ਸਿੱਖਾਂ ਦੇ ਖਾਲਸਾ ਰਾਜ ਆਉਣ ਦੇ ਸੰਬੰਧ ਬਣ ਰਹੇ ਨੇ, ਕਿਉਂਕਿ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੱਲੋਂ ਰਚਿਤ ਸੌ ਸਾਖੀ ਵਿੱਚ ਵੀ ਖਾਲਸਾ ਰਾਜ ਬਾਰੇ ਸਪਸ਼ਟ ਕੀਤਾ ਗਿਆ ਸੀ ਕਿ ਇੱਕ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਵੇਗਾ। ਗੁਰੂ ਜੀ ਨੇ ਸੌ ਸਾਖੀ ਵਿੱਚ ਲਿਖਿਆ ਸੀ ਕਿ ਮਹਾਰਾਜਾ ਰਣਜੀਤ ਸਿੰਘ ਗੱਦੀ ਤੇ ਬੈਠਣਗੇ, ਉਸ ਤੋਂ ਬਾਅਦ ਫਿਰੰਗੀਆਂ ਦਾ ਰਾਜ ਹੋਵੇਗਾ ਜੋ ਕਿ ਪੱਛਮ ਵਾਲੇ ਪਾਸੇ ਤੋਂ ਆਉਣਗੇ ਤੇ ਈਸੇ ਦੀ ਫੌਜ ਕਹਿਲਾਉਣਗੇ। ਉੱਨੀ ਸੌ ਸੰਤਾਲੀ ਤੋਂ ਬਾਅਦ ਕੇਸਾਂ ਵਾਲੀ ਸੰਗਤ ਵਧਣਾ ਫੁੱਲਣਾ ਸ਼ੁਰੂ ਹੋ ਜਾਵੇਗੀ ਤੇ ਸਿੱਖ ਸਾਰੇ ਦੇਸ਼ਾਂ ਵਿੱਚ ਫੈਲਣਗੇ। ਸਿੱਖਾਂ ਨੇ ਗੁਰੂ ਜੀ ਨੂੰ ਪੁੱਛਿਆ ਸੀ ਕਿ ਹਾਲਾਤ ਕਿਸ ਤਰ੍ਹਾਂ ਦੇ ਹੋਣਗੇ, ਤਾਂ ਗੁਰੂ ਜੀ ਦੇ ਬਚਨ ਸਨ ਕਿ ਇੱਕ ਪਾਸੇ ਦੱਖਣ ਤੋਂ ਫੌਜਾਂ ਆਉਣਗੀਆਂ ਤੇ ਦੂਜੇ ਪਾਸੇ ਦਲੀਪ ਸਿੰਘ ਦਾ ਰਾਜ ਹੋਵੇਗਾ ਤੇ ਜਲਦ ਹੀ ਖਾਲਸਾ ਮਾਝਾ, ਮਾਲਵਾ, ਦੁਆਬਾ, ਕਸ਼ਮੀਰ ਤੇ ਅਟਕ ਤੱਕ ਦਾ ਰਾਜ ਜਿੱਤਦਾ ਹੀ ਜਾਵੇਗਾ। ਕਈ ਵਾਰ ਇੱਥੇ ਭੁਲੇਖਾ ਪੈਂਦਾ ਹੈ ਕਿ ਗੁਰੂ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਦੀ ਗੱਲ ਕਰ ਰਹੇ ਹਨ, ਪਰ ਨਹੀਂ, ਇਹ ਅੰਗਰੇਜ਼ਾਂ ਦੇ ਰਾਜ ਤੋਂ ਬਾਅਦ ਦੀ ਗੱਲ ਹੋ ਰਹੀ ਹੈ, ਮਤਲਬ ਕਿ ਆਉਣ ਵਾਲੇ ਸਮੇਂ ਦੀ, ਜੋ ਕਿ ਖਾਲਸਾ ਰਾਜ ਦਾ ਹੋਵੇਗਾ। ਤੇ ਫਿਰ ਗੁਰੂ ਜੀ ਦੇ ਬਚਨ ਸਨ ਕਿ ਖਾਲਸਾ ਕੇਸਰੀ ਲਿਬਾਸ ਵਿੱਚ ਦਿੱਲੀ ਦੇ ਤਖਤ ਤੇ ਬੈਠੇਗਾ ਤੇ ਹੁਕਮ ਚਲਾਵੇਗਾ, ਸਭ ਪਾਸੇ ਦਲੀਪ ਸਿੰਘ ਦੇ ਚਰਚੇ ਹੋਣਗੇ ਤੇ ਸਾਰੇ ਉਸ ਦਾ ਹੁਕਮ ਮੰਨਣਗੇ। ਫਿਰ ਉਹ ਸੂਰਮਾ ਯੁੱਧ ਵਿੱਚ ਸ਼ਹੀਦ ਹੋਵੇਗਾ ਤੇ ਅਕਾਲ ਪੁਰਖ ਵਿੱਚ ਸਮਾ ਜਾਵੇਗਾ। ਦੱਸ ਦਈਏ ਕਿ ਪਹਿਲਾਂ ਵੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਦਲੀਪ ਸਿੰਘ ਵੱਲੋਂ ਖਾਲਸਾ ਰਾਜ ਦੀ ਅਗਵਾਈ ਕੀਤੀ ਜਾ ਚੁੱਕੀ ਹੈ, ਪਰ ਇਹ ਦਲੀਪ ਸਿੰਘ ਨਾਂ ਦਾ ਵਿਅਕਤੀ ਹੋਰ ਹੋਵੇਗਾ। ਇਹ ਕੁਝ ਬਚਨ ਜੋ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਸੌ ਸਾਖੀ ਵਿੱਚ ਲਿਖੇ ਗਏ ਹਨ, ਜੋ ਕਿ ਅਟਲ ਨੇ, ਜਿਸ ਦੇ ਤਹਿਤ ਜਲਦ ਹੀ ਖਾਲਸੇ ਦਾ ਰਾਜ ਆਵੇਗਾ ਤੇ ਸਾਰੇ ਸੁਖੀ ਹੋਣਗੇ ਤੇ ਮਿਲ ਜੁਲ ਕੇ ਰਹਿਣਗੇ। ਸਿੱਧੇ ਤੇ ਸਪਸ਼ਟ ਸ਼ਬਦਾਂ ਵਿੱਚ ਯਾਲਟਾ ਸੰਧੀ ਦਾ ਅਰਥ ਹੈ ਕਿ ਕਿਹੜਾ ਦੇਸ਼ ਕਿਸ ਦੇਸ਼ ਦੇ ਅਧੀਨ ਕੰਮ ਕਰੇਗਾ। ਸੋ ਹੁਣ ਸਮਾਂ ਆ ਗਿਆ ਕਿ ਸਿੱਖ ਲੀਡਰ ਇਕੱਠੇ ਹੋ ਕੇ ਯਾਲਟਾ ਸੰਧੀ ਦੋ ਦੀਆਂ ਤਿਆਰੀਆਂ ਕਰਨ, ਕਿਉਂਕਿ ਆਉਣ ਵਾਲਾ ਸਮਾਂ ਸਿੱਖ ਕੌਮ ਲਈ ਬਹੁਤ ਹੀ ਸੰਜੀਦਾ ਮੰਨਿਆ ਜਾ ਰਿਹਾ ਹੈ ਤੇ ਗੁਰੂ ਜੀ ਵੱਲੋਂ ਜੋ ਵੀ ਭਵਿੱਖਬਾਣੀਆਂ ਕੀਤੀਆਂ ਗਈਆਂ ਸਨ ਉਹ ਸੱਚ ਸਾਬਿਤ ਹੋਈਆਂ ਹਨ, ਜਿਸ ਵਿੱਚ ਉੱਨੀ ਸੌ ਸੰਤਾਲੀ ਬਾਰੇ ਕਿਹਾ ਗਿਆ ਸੀ ਕਿ ਭਾਰਤ ਦੀ ਵੰਡ ਹੋਵੇਗੀ ਤੇ ਇੱਕ ਨਵਾਂ ਦੇਸ਼ ਭਾਰਤ ਵਿੱਚੋਂ ਨਿਕਲੇਗਾ ਜੋ ਕਿ ਪਾਕ ਨਾਮ ਦਾ ਹੋਵੇਗਾ। ਤੇ ਗੁਰੂ ਜੀ ਨੇ ਉੱਨੀ ਸੌ ਚੁਰਾਸੀ ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਹੋਵੇਗਾ ਤੇ ਹਰਿਮੰਦਰ ਸਾਹਿਬ ਦੇ ਉੱਤੇ ਹਮਲਾ ਹੋਵੇਗਾ ਤੇ ਇੰਨਾ ਖੂਨ ਡੁੱਲੇਗਾ ਕਿ ਘੋੜੇ ਦਾ ਪੌੜ ਉਸ ਖੂਨ ਵਿੱਚ ਡੁੱਬ ਜਾਵੇਗਾ ਤੇ ਇੱਕ ਬਹੁਤ ਭਿਆਨਕ ਜੰਗ ਹੋਵੇਗੀ। ਗੁਰੂ ਜੀ ਨੇ ਵਰਲਡ ਵਾਰ ਤਿੰਨ ਦੇ ਬਾਰੇ ਵੀ ਲਿਖਿਆ ਕਿ ਇੱਕ ਬਹੁਤ ਵੱਡੀ ਜੰਗ ਤੋਂ ਬਾਅਦ ਖਾਲਸਾ ਰਾਜ ਆਵੇਗਾ ਤੇ ਯਾਲਟਾ ਸੰਧੀ ਦੋ ਦੇ ਹੋਣ ਨਾਲ ਖਾਲਸਾ ਰਾਜ ਸਥਾਪਿਤ ਹੋਣ ਦੀ ਵੀ ਸੰਭਾਵਨਾ ਬਣ ਰਹੀ ਹੈ, ਕਿਉਂਕਿ ਮਹਾਰਾਜਾ ਦਲੀਪ ਸਿੰਘ ਜਦੋਂ ਇੰਗਲੈਂਡ ਵਿੱਚ ਅੰਗਰੇਜ਼ਾਂ ਦੇ ਅਧੀਨ ਸਨ ਤਾਂ ਉਹਨਾਂ ਨੇ ਇਹ ਸਮਝੌਤਾ ਕੀਤਾ ਸੀ ਕਿ ਦਲੀਪ ਸਿੰਘ ਦੇ ਬਾਲਗ ਹੋਣ ਤੇ ਸਿੱਖਾਂ ਨੂੰ ਰਾਜ ਵਾਪਸ ਕਰ ਦਿੱਤਾ ਜਾਵੇਗਾ। ਸੋ ਦੋਸਤੋ, ਸਮਾਂ ਆ ਗਿਆ ਕਿ ਸਿੱਖ ਲੀਡਰ ਯਾਲਟਾ ਦੋ ਸੰਧੀ ਲਈ ਤਿਆਰ ਰਹਿਣ ਤੇ ਜਦੋਂ ਵੀ ਦੇਸ਼ਾਂ ਦੀ ਮੀਟਿੰਗ ਹੁੰਦੀ ਹੈ ਤਾਂ ਖਾਲਸਾ ਰਾਜ ਦੀ ਗੱਲ ਰੱਖਣ। ਧੰਨਵਾਦ। ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਿਓ ਤੇ ਐਦਾਂ ਦੀਆਂ ਮੋਟੀਵੇਸ਼ਨਲ ਤੇ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ Jitange Jarur ਨੂੰ ਜਰੂਰ ਸਬਸਕ੍ਰਾਈਬ ਕਰੋ ਜੀ। ਧੰਨਵਾਦ।